ਜੇ ਅਫਸਰਾਂ ਨੂੰ ਰੋਕੂਗੇ ਵੀਰੇ, ਅਫਸਰਾਂ ਨੂੰ ਰੋਕਾਂਗੇ, ਉੱਪਰ ਤੱਕ ਸਾਡੀ ਗੱਲ ਜਾਊਗੀ ਵੀਰੇ।
ਹੋਰ ਮੇਰੀ ਗੱਲ ਸੁਣੋ, ਹੋਰ ਕਿਸੇ ਦੀ ਮੈਂ ਕਿਸੇ ਦੀ ਗੱਡੀ ਵਾਸਤੇ ਨਹੀਂ ਗਿਆ, ਸਾਡੇ DSP ਬੈਠੇ ਆ ਉੱਥੇ।
ਅਫਸਰਾਂ ਨੂੰ ਜੇ ਅਸੀਂ ਰੋਕਾਂਗੇ ਵੀਰੇ, ਉੱਪਰ ਤੱਕ ਗੱਲ ਜਾਊਗੀ। ਬਾਈ, ਅਸੀਂ ਸਰਕਾਰ ਨੂੰ ਰੋਕਾਂਗੇ ਤਾਂ ਸਾਡੀ ਗੱਲ ਉੱਪਰ ਤੱਕ ਜਾਊਗੀ। ਨਹੀਂ, ਅਸੀਂ ਗੱਡੀ ਨਹੀਂ ਜਾਣ ਦੇ। ਸਾਰੇ ਖਿਲਾਫ ਬਾਈ, ਜਾਣ ਨਹੀਂ ਦੇਣੀ ਬਾਈ, ਅਸੀਂ ਗੱਡੀ ਨਹੀਂ ਜਾਣ ਦੇਣੀ।
ਭਾਈ, ਸਾਡੇ ਕਿਸਾਨਾਂ ਦੇ ਗੋਲੀਆਂ ਵੱਜੀਆਂ ਯਾਰ, ਕਿਹੜੇ ਕਿਸਾਨ
ਜਿੰਦਾਬਾਦ
ਮੋਦੀ ਸਰਕਾਰ।
ਨਹੀਂ ਬਾਈ, ਜੇ ਅਫਸਰਾਂ ਨੂੰ ਰੋਕੂਗੇ ਵੀਰੇ, ਅਫਸਰਾਂ ਨੂੰ ਰੋਕਾਂਗੇ, ਉੱਪਰ ਤੱਕ ਸਾਡੀ ਗੱਲ ਜਾਊਗੀ ਵੀਰੇ।
ਹੋਰ ਮੇਰੀ ਗੱਲ ਸੁਣੋ, ਹੋਰ ਕਿਸੇ ਦੀ ਮੈਂ ਕਿਸੇ ਦੀ ਗੱਡੀ ਵਾਸਤੇ ਨਹੀਂ ਗਿਆ, ਸਾਡੇ DSP ਬੈਠੇ ਆ ਉੱਥੇ।
ਅਫਸਰਾਂ ਨੂੰ ਜੇ ਅਸੀਂ ਰੋਕਾਂਗੇ ਵੀਰੇ, ਉੱਪਰ ਤੱਕ ਗੱਲ ਜਾਊਗੀ। ਬਾਈ, ਅਸੀਂ ਸਰਕਾਰ ਨੂੰ ਰੋਕਾਂਗੇ ਤਾਂ ਸਾਡੀ ਗੱਲ ਉੱਪਰ ਤੱਕ ਜਾਊਗੀ। ਅਸੀਂ ਨਹੀਂ ਜਾਣ ਦੇਣੇ ਬਾਈ, ਅਸੀਂ ਨਹੀਂ ਅਸੀਂ ਨਹੀਂ ਜਾਣ, ਨਹੀਂ, ਅਸੀਂ ਗੱਡੀ ਨਹੀਂ ਜਾਣ ਦੇਣੀ।
ਨਹੀਂ ਫਾਇਦਾ ਕਿਆ ਜੀ ਧਰਨਾ ਲਾ ਕੇ?
ਠੀਕ ਆ
ਬਾਈ, ਕੀ ਗੱਲ ਹੋ ਗਈ ਜੀ ਜਿਹੜੇ ਪੁਲਿਸ ਵਾਲਿਆਂ ਨੂੰ ਤੁਸੀਂ ਬਹਿਸ ਰਹੀ ਕਾਫੀ?
ਵੀਰੇ। ਯਾਰ, ਜਿਹੜੇ ਸਰਕਾਰੀ ਗਵਰਨਮੈਂਟ ਅਫਸਰ ਹੈ, ਉਹਨਾਂ ਦੀਆਂ ਗੱਡੀਆਂ ਲੰਘਾਉਣ ਨੂੰ ਆ ਰਹੇ ਸੀ। ਜੇ ਅਸੀਂ ਗਵਰਨਮੈਂਟ ਅਫਸਰਾਂ ਨੂੰ ਰੋਕਾਂਗੇ ਤਾਂ ਸਾਡੀ ਗੱਲ ਉੱਪਰ ਤੱਕ ਜਾਊਗੀ।
ਕੀ SHO ਸਾਹਿਬ ਕਿਆ ਕਹਿ ਰਹੇ ਤੁਹਾਨੂੰ?
ਉਹ ਕਹਿ ਰਹੇ ਆ ਵੀ ਮੈਡਮ DSP madam ਹੈ ਵੀ ਖੋਲੋ।
ਤੇ ਤੁਸੀਂ ਕੀ ਕਿਹਾ?
ਅਸੀਂ ਨਹੀਂ ਖੋਲਣ ਦੇਣਾ ਬਾਈ ਜੀ।
ਕੀ ਮਜਬੂਰੀ ਕੀ ਦੱਸੀ ਸੀ ਉਹਨਾਂ ਨੇ?
ਉਹਨਾਂ ਨੇ ਕਹਿੰਦੇ ਮੈਡਮ ਦੀ ਡਿਊਟੀ ਹੈ।
ਡਿਊਟੀ ਦੇ
ਅਸੀਂ ਵੀ ਡਿਊਟੀਆਂ ਛੱਡ ਕੇ ਖੜੇ ਆ ਵੀਰੇ, ਆ ਦੇਖੋ ਸਾਰੇ ਆ, ਮੇਰੀ ਗੱਡੀ ਖੜੀ ਆ ਵੀਰੇ।
ਇਹ ਵੀਰ ਸਵੇਰ ਦਾ ਖੜਾ ਬਾਈ, ਇਹ ਗੱਡੀ ਉਹਨਾਂ ਇਹਨਾਂ ਸਵੇਰ ਦੀ ਖੜਾਈ ਹੋਈ ਹੈ। ਇਹਨਾਂ ਬਾਈ ਦੀ ਦਿਹਾੜੀ ਮਰ ਗਈ, ਦੇਖ ਲੈ ਸਾਰਾ ਕੁਝ। ਇਹ ਬਾਈ ਸਾਡਾ ਸਾਥ ਦੇ ਰਿਹਾ ਸਵੇਰ ਦਾ। ਇਹਨਾਂ ਦੀ ਡਿਊਟੀ ਡਿਊਟੀ, ਸਾਡੀ ਡਿਊਟੀ ਡਿਊਟੀ ਨਹੀਂ ਯਾਰ। ਗੱਲ ਗਲਤ ਹੈ ਯਾਰ।
ਫਿਰ ਸਰਕਾਰ ਨੂੰ ਤਾਂ ਅਸੀਂ ਦੱਸਣਾ ਚਾਹੁੰਦੇ ਹਾਂ, ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ ਆ ਗੱਲ।
ਹਾਂ,
ਤਾਂ ਹੁਣ ਕਿਆ ਲੱਗਦਾ ਕਿ ਹੋਰ ਗੱਡੀ ਨਿਕਲ ਦੋਗੇ? ਨਹੀਂ,
ਨਹੀਂ ਬਾਈ, ਜਦੋਂ ਤੱਕ ਸਾਨੂੰ ਉੱਪਰ ਤੇ ਆਰਡਰ ਨਹੀਂ ਆਉਂਦੇ, ਅਸੀਂ ਨਹੀਂ ਕੱਢਣ ਦੇਵਾਂਗੇ।
ਨਹੀਂ ਬਾਈ ਨਹੀਂ।
ਤੇ ਹੁਣ ਜਿਹੜੇ ਫਿਰ ਜਾ ਰਹੇ ਨੇ ਬੰਦੇ ਉਹ ਕੌਣ?
ਉਹ ਵੀਰੇ ਸਿਰਫ PGI ਜਿਨ੍ਹਾਂ ਨੂੰ ਐਮਰਜੈਂਸੀ ਹੈ, ਉਹਨਾਂ ਦੇ ਕਾਰਡ ਦੇਖ ਕੇ ਗੱਡੀ।
ਅਜੇ ਕਿ ਰੋਡ ਡਿਵਾਈਡ ਕੀਤਾ ਹੋਇਆ ਬਲਾਕ ਕੋਲੋਂ ਉਹ।
ਉਹ ਵੀਰੇ ਜਿਨ੍ਹਾਂ ਨੂੰ ਪਤਾ ਅਸੀਂ ਤਾਂ ਦੱਸ ਦਿੰਦੇ ਆ, ਜਿਨ੍ਹਾਂ ਨੂੰ ਵੀ ਜਾਣਾ ਜਾ ਸਕਦੇ ਹੋ, ਪਰ ਅਸੀਂ ਇੱਥੋਂ ਨਹੀਂ ਲੰਘਣ ਦੇਵਾਂਗੇ।
ਇਹ ਤਸਵੀਰਾਂ ਤੁਹਾਨੂੰ ਬੜੌਦੀ ਟੋਲ ਪਲਾਜ਼ਾ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਵੱਡਾ ਜਾਮ ਜਿਹੜਾ ਕਿਸਾਨਾਂ ਵੱਲੋਂ ਲਗਾ ਦਿੱਤਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਹਰ ਇੱਕ ਗੱਡੀ ਨੂੰ ਰੋਕਿਆ ਜਾ ਰਿਹਾ ਹੈ। ਤਾਂ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਕਿਸੇ ਵੀ ਗੱਡੀ ਨੂੰ ਨਿਕਲਣ ਨਹੀਂ ਦਿੱਤਾ ਜਾਵੇਗਾ। ਹੁਣੇ ਹੁਣੇ ਜਿਹੜਾ ਇੱਕ ਪੇਚਾ DSP ਦੀ ਗੱਡੀ ਦੇ ਨੂੰ ਲੈ ਕੇ ਪਿਆ ਹੈ, ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕਿਸੇ ਵੀ, ਚਾਹੇ ਕੋਈ ਸਰਕਾਰੀ ਮੁਲਾਜ਼ਮ ਹੈ ਚਾਹੇ ਕੋਈ ਪ੍ਰਾਈਵੇਟ ਮੁਲਾਜ਼ਮ ਹੈ, ਅਸੀਂ ਉਸ ਨੂੰ ਨਹੀਂ ਜਾਣ ਦੇਵਾਂਗੇ। ਦੋ ਚੀਜ਼ਾਂ ਜਿਹੜੀ ਛੂਟ ਦਿੱਤੀ ਹੋਈ ਹੈ ਕਿ ਇੱਕ ਜਿਹੜੇ ਕੋਈ ਮਰੀਜ਼ ਹੈ ਜਾਂ ਫਿਰ ਐਂਬੂਲੈਂਸ ਨੂੰ ਜਿਹੜੀ ਛੂਟ ਦਿੱਤੀ ਹੋਈ ਹੈ। ਤਾਂ ਇਹ ਤਸਵੀਰਾਂ ਦਿਖਾ ਦਿੰਦੇ ਹਾਂ ਬੜੌਦੀ ਟੋਲ ਪਲਾਜ਼ਾ ਦੀ, ਜਿੱਥੇ ਕਿ ਇੱਕ ਨੌਜਵਾਨਾਂ ਦਾ ਜਿਹੜਾ ਪੇਚਾ SHO ਨਾਲ ਪਿਆ। SHO ਸਾਹਿਬ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹ ਗੱਡੀ ਜਿਹੜੀ ਜਾਣ ਦਿੱਤੀ ਜਾਵੇ ਕਿ ਇਹ DSP madam ਦੀ ਹੈ, ਪਰ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਨਹੀਂ ਜਾਣ ਦੇਵਾਂਗੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਅੱਤਿਆਚਾਰ ਕਰ ਰਹੀ ਹੈ, ਪੰਜਾਬ ਪੁਲਿਸ ਕਿਉਂ ਕੋਈ ਕਾਰਵਾਈ ਨਹੀਂ ਕਰਦੀ। ਇਸ ਨੂੰ ਲੈ ਕੇ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਲਗਾਤਾਰ ਬੜੌਦੀ ਟੋਲ ਪਲਾਜ਼ਾ 'ਤੇ ਜਾਰੀ ਹੈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੇ ਆਪਣੇ ਕਮੈਂਟ ਜ਼ਰੂਰ ਕਰਿਓ ਕਿ ਬਾਕੀ ਕਿਸਾਨਾਂ ਦਾ ਜਿਹੜਾ ਕੀਤਾ ਜਾ ਰਿਹਾ ਪ੍ਰਦਰਸ਼ਨ ਇਹ ਸਹੀ ਹੈ ਜਾਂ ਕਿਸ ਤਰ੍ਹਾਂ, ਕਿਉਂਕਿ ਅੱਜ ਭਾਰਤ ਬੰਦ ਦੀ ਜਿਹੜੀ ਕਾਲ ਦਿੱਤੀ ਹੋਈ ਸੀ, ਕਈ ਜਗ੍ਹਾ ਭਾਰਤ ਬੰਦ ਦਾ ਅਸਰ ਬੇਅਸਰ ਦੇਖਣ ਨੂੰ ਮਿਲਿਆ ਤਾਂ ਕਈ ਜਗ੍ਹਾ ਭਾਰਤ ਬੰਦ ਦੇ ਵਿੱਚ ਜਿਹੜੀਆਂ ਦੁਕਾਨਾਂ ਬੰਦ ਦੇਖਣ ਨੂੰ ਮਿਲੀਆਂ ਨੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।